ਸੌਦਾ ਸਾਧ ਨੂੰ ਆਖਰ ਦੁਬਾਰਾ ਪੈਰੋਲ ਮਿਲੀ। ਦਿੱਲੀ ਚੋਣਾਂ ਸਿਰ ਤੇ ਨੇ ਔਰ ਉਸ ਤੋਂ ਠੀਕ ਪਹਿਲਾਂ ਸੌਦਾ ਸਾਧ ਜੇਲ੍ਹ ਤੋਂ ਬਾਹਰ ਆ ਗਿਆ, ਫਰਲੋ ਤੇ ਪੈਰੋਲ ਤੇ। ਔਰ ਇਸ ਪੈਰੋਲ ਦੇ ਵਿੱਚ ਸੌਦਾ ਸਾਧ ਸਿਰਫ ਯੂਪੀ ਤੱਕ ਮਹਦੂਦ ਨਹੀਂ ਹੈ, ਉਸ ਤੋਂ ਇਲਾਵਾ ਸਰਸੇ ਡੇਰੇ ਜਾਣ ਦੀ ਵੀ ਇਜਾਜ਼ਤ ਸੌਦਾ ਸਾਧ ਨੂੰ ਮਿਲ ਚੁੱਕੀ ਹੈ। ਆਫਟਰ ਆਲ ਸਰਸੇ ਡੇਰੇ ਸੌਦਾ ਸਾਧ ਜਾਂਦਾ ਹੈ। ਸਰਸੇ ਦੇ ਵਿੱਚ ਖੈਰ ਲੋਕਾਂ ਦੇ ਵਿੱਚ ਕਾਫੀ ਉਤਸ਼ਾਹ ਹੈ ਕਿ ਗੁਰਮੀਤ ਰਾਮ ਰਹੀਮ ਆਖਿਰਕਾਰ ਆਪਣੇ ਡੇਰੇ ਵਿੱਚ ਆਇਆ। ਪਰ ਦੂਜੇ ਪਾਸੇ ਅਜੇ ਤੱਕ ਸਿੱਖ ਕੌਮ ਉਡੀਕ ਰਹੀ ਸੀ ਕਿ ਕਦੋਂ ਪੰਥਕ ਪਾਰਟੀ ਦੇ ਨੁਮਾਇੰਦੇ ਇਸ ਉੱਤੇ ਇਤਰਾਜ਼ ਕਰਨਗੇ। ਹਾਲਾਂਕਿ ਗੁਰਚਰਨ ਸਿੰਘ ਗਰੇਵਾਲ, ਸਾਬਕਾ ਜਨਰਲ ਸਕੱਤਰ ਸ਼੍ਰੋਮਣੀ ਅਕਾਲੀ ਦਲ, ਉਹਨਾਂ ਨੇ ਆਪਣਾ ਬਿਆਨ ਜ਼ਰੂਰ ਦਿੱਤਾ, ਪਰ ਲਗਾਤਾਰ ਇਹ ਉਡੀਕ ਕੀਤੀ ਜਾ ਰਹੀ ਸੀ ਕਿ ਕਦੋਂ ਬਾਦਲ ਪਰਿਵਾਰ ਵਿੱਚੋਂ ਜਾਂ ਅਕਾਲੀ ਦਲ ਦੇ ਬਾਦਲ ਧੜੇ ਵਿੱਚੋਂ, ਕਥਿਤ ਬਾਦਲ ਧੜੇ ਵਿੱਚੋਂ ਕੋਈ ਕੁਝ ਬੋਲੇਗਾ। ਔਰ ਆਖਿਰਕਾਰ ਉਹ ਜਿਹੜੀ ਉਡੀਕ ਸੀ ਉਹ ਖਤਮ ਹੋਈ। ਪਰ ਇਹ ਬਿਆਨ ਜਿੰਨਾ ਕੰਸਾਈਜ਼ ਹੈ, ਜਿੰਨਾ ਛੋਟਾ ਹੈ, ਔਰ ਵਿਚਾਰਨਾ ਇਹ ਜ਼ਰੂਰੀ ਹੈ ਕਿ ਇਸ ਬਿਆਨ ਦੇ ਮਤਲਬ ਕੀ ਨਿਕਲਦੇ ਨੇ। ਬੀਬਾ ਹਰਸਿਮਰਤ ਕੌਰ ਬਾਦਲ ਸ਼੍ਰੀ ਦਰਬਾਰ ਸਾਹਿਬ ਮੱਥਾ ਟੇਕਦੇ ਨੇ, ਉਸ ਤੋਂ ਬਾਅਦ ਪੱਤਰਕਾਰ ਉਹਨਾਂ ਤੋਂ ਸਵਾਲ ਪੁੱਛਦੇ ਨੇ। ਉਹਨਾਂ ਸਵਾਲਾਂ ਦੇ ਜਵਾਬ ਵਿੱਚ ਬੀਬਾ ਹਰਸਿਮਰਤ ਕੌਰ ਬਾਦਲ ਇੱਕ ਬਿਆਨ ਦਿੰਦੇ ਨੇ ਔਰ ਉਸ ਬਿਆਨ ਨੂੰ ਲੈ ਕੇ ਦੁਬਾਰਾ ਸਵਾਲ ਖੜੇ ਹੋ ਗਏ। ਬੀਬਾ ਹਰਸਿਮਰਤ ਕੌਰ ਬਾਦਲ ਨੂੰ ਪੁੱਛਿਆ ਜਾਂਦਾ ਹੈ ਕਿ ਸੌਦਾ ਸਾਧ ਨੂੰ ਦੁਬਾਰਾ ਪੈਰੋਲ ਮਿਲ ਗਈ ਤਾਂ ਉਹ ਕੀ ਕਹਿਣਾ ਚਾਹੁੰਦੇ? ਉਸ ਉੱਤੇ ਉਹਨਾਂ ਨੇ ਪ੍ਰਤੀਕਰਮ ਦਿੱਤਾ ਕਿ ਜਿਹੜੇ ਕਰ ਰਹੇ ਆ ਉਹਨਾਂ ਨੂੰ ਪਤਾ ਹੈ, ਜੋ ਹੋ ਰਿਹਾ ਹੈ ਉਹ ਸਭ ਨੂੰ ਪਤਾ ਹੈ, ਲੋਕਾਂ ਨੂੰ ਪਤਾ ਹੈ ਕਿ ਆਖਰਕਾਰ ਹੋ ਕੀ ਰਿਹਾ। ਇਸ ਤਰ੍ਹਾਂ ਦਾ ਇੱਕ ਬਿਆਨ ਬੀਬਾ ਹਰਸਿਮਰਤ ਕੌਰ ਬਾਦਲ ਨੇ ਦਿੱਤਾ। ਪਰ ਸਵਾਲ ਇਹ ਖੜਦੇ ਆ ਕਿ ਕੀ ਇੰਨਾ ਕੰਸਾਈਜ਼ ਬਿਆਨ ਪੰਥ ਨੂੰ ਸੈਟੀਸਫਾਈ ਕਰ ਦੇਗਾ? ਪੰਥ ਜੋ ਉਡੀਕ ਰਿਹਾ ਸੀ ਸਿੱਖਾਂ ਦੀ ਨੁਮਾਇੰਦਾ ਜਮਾਤ ਤੋਂ ਇੱਕ ਵਿਰੋਧਾਭਾਸ, ਸ਼ਾਇਦ ਉਹ ਨਜ਼ਰ ਨਹੀਂ ਆਇਆ। ਹਾਲਾਂਕਿ ਇੱਕ ਵਿਚਾਰ ਜ਼ਰੂਰ ਆਉਂਦਾ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਨਤਮਸਤਕ ਹੋਣ ਤੋਂ ਬਾਅਦ ਇੱਕ ਨਵਾਂ ਚੈਪਟਰ ਸ਼ੁਰੂ ਹੋਇਆ ਹੈ, ਹੋ ਸਕਦਾ ਹੈ ਇਹਦੇ ਵਿੱਚ ਕੁਝ ਫਰਕ ਨਜ਼ਰ ਆਵੇ, ਪਰ ਐਂ ਪ੍ਰਤੀਤ ਹੋਇਆ ਕਿ ਇਹ ਬਿਆਨ ਜਿਹੜਾ ਸ਼ਾਇਦ ਪੰਥ ਉਡੀਕ ਰਿਹਾ ਸੀ, ਉਹ ਬਿਆਨ ਓਨਾ ਪ੍ਰਭਾਵਸ਼ਾਲੀ ਨਹੀਂ ਰਿਹਾ। ਉਸ ਬਿਆਨ ਦੇ ਵਿੱਚ ਓਨਾ ਵਿਰੋਧਾਭਾਸ ਨਹੀਂ ਰਿਹਾ, ਕਿਉਂਕਿ ਜਿਸ ਵਿਅਕਤੀ ਉੱਤੇ ਇਲਜ਼ਾਮ ਹੋਵੇ ਕਿ ਉਸਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਵਿੱਚ ਹੱਥ ਨਿਭਾਇਆ ਹੈ ਜਾਂ ਜਿਸ ਉੱਤੇ ਉਸ ਤੋਂ ਇਲਾਵਾ ਵੀ ਘਿਨਾਉਣੇ ਇਲਜ਼ਾਮ ਹੋਣ, ਉਸ ਵਿਅਕਤੀ ਨੂੰ ਜੇ ਪੈਰੋਲ ਮਿਲਦੀ ਹੈ ਵਾਰ-ਵਾਰ, ਇਨਫੈਕਟ ਦੁਬਾਰਾ ਮਿਲਦੀ ਹੈ, ਤੇ ਉਸ ਉੱਤੇ ਪੰਥਕ ਪਾਰਟੀ, ਜਿਸ ਪਾਰਟੀ ਦੀ ਸਰਕਾਰ ਦੌਰਾਨ ਉਹ ਕਾਰਾ ਵਾਪਰਿਆ, ਜਿਸ ਪਾਰਟੀ ਦੀ ਸਰਕਾਰ ਹੁੰਦਿਆਂ ਹੋਇਆਂ ਉਸ ਪਾਰਟੀ ਦੇ ਨੁਮਾਇੰਦਿਆਂ ਦੇ ਉੱਤੇ ਗੰਭੀਰ ਇਲਜ਼ਾਮ ਲੱਗੇ ਹੋਣ, ਇੱਕ ਵਾਰ ਨਹੀਂ, ਦੋ ਵਾਰ ਨਹੀਂ, ਲਗਾਤਾਰ ਸੱਤ ਤੋਂ ਸਤਾਰਾਂ ਤੱਕ ਉਹ ਇਲਜ਼ਾਮ ਲੱਗੇ ਹੋਣ ਔਰ ਉਸ ਤੋਂ ਬਾਅਦ ਉਹ ਪਾਰਟੀ ਦੇ ਨੁਮਾਇੰਦੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਪੇਸ਼ ਹੋਏ ਹੋਣ ਔਰ ਉਸ ਤੋਂ ਬਾਅਦ ਇੱਕ ਬਿਆਨ ਆਵੇ ਉਸੇ ਪਾਰਟੀ ਦੇ ਕਿਸੇ ਲੀਡਰ ਦੇ ਵੱਲੋਂ, ਔਰ ਉਹ ਵੀ ਕਿਸੇ ਨਹੀਂ, ਖੈਰ ਉਸ ਪਾਰਟੀ ਦੇ ਇੱਕਮਾਤਰ ਐਮਪੀ ਦੇ ਵੱਲੋਂ, ਉਸ ਪੰਥਕ ਪਾਰਟੀ ਦੇ ਇੱਕਮਾਤਰ ਐਮਪੀ ਦੇ ਵੱਲੋਂ, ਔਰ ਉਹ ਇੰਨਾ ਕੰਸਾਈਜ਼ ਔਰ ਹੌਲਾ ਹੋਵੇ, ਐਂ ਪ੍ਰਤੀਤ ਹੁੰਦਾ ਹੈ ਕਿ ਸ਼ਾਇਦ ਇਸ ਮੈਟਰ ਬਾਰੇ ਡਿਸਕਸ਼ਨ ਕਰਨੀ ਅਕਾਲੀ ਦਲ ਜ਼ਰੂਰੀ ਹੀ ਨਹੀਂ ਸਮਝ ਰਿਹਾ। ਖੈਰ, ਆਓ ਸੁਣਦੇ ਹਾਂ ਬੀਬਾ ਹਰਸਿਮਰਤ ਕੌਰ ਬਾਦਲ ਨੇ ਉਹਨਾਂ ਕੁਝ ਸੈਕਿੰਡਸ ਦੇ ਵਿੱਚ ਕੀ ਕਿਹਾ।
क्या कहेंगे आप इस पे?
बहुत बुरी बात है।
आपको लगता है कि चुनाव से पहले ऐसा करना चाहिए? हर चुनाव से पहले पैरोल मिलती है।
आप भी समझते हैं, लोग भी समझ रहे हैं और जो कर रहे हैं उनको लोग और वोटर पहचाने।
जो कल अंबेडकर जी का, क्या कहेंगे आप इस पे?
बहुत बुरी बात है।
आपको लगता है कि चुनाव से पहले ऐसा करना चाहिए? हर चुनाव से पहले पैरोल मिलती है।
आप भी समझते हैं, लोग भी समझ रहे हैं और जो कर रहे हैं उनको लोग और वोटर पहचाने।
जो कल अंबेडकर जी का।